ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਗੱਲਾਂ ਬਾਤਾਂ ਦੇ ਰੋਮਾਂਚਿਕ ਬੁਗੜੀ ਸੀਰੀਜ਼ ਦੇ ਵਿੱਚ। ਚਲੋ ਸਟਾਰਟ ਕਰਦੇ ਹਾਂ, ਇਹਨਾਂ ਦਾ ਫੇਰ ਬਲੌਗ ਆ ਗਿਆ ਅੱਜ ਤੇ ਕਰਦੇ ਹਾਂ ਸਟਾਰਟ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਮਿੱਤਰੋ, ਬਲੌਗ ਦੇ ਵਿੱਚ ਸਵਾਗਤ ਹੈ ਤੁਹਾਡਾ।
ਅੱਛਾ।
ਚੁੱਪ ਕਰ ਜਾਓ ਯਾਰ, 2 ਮਿੰਟ ਬਲੌਗ ਬਣਾ ਲੈ ਦੋ।
ਅੱਛਾ।
ਲਓ ਵੀ ਮਿੱਤਰੋ, ਆਪਣੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦਾ ਬਲੌਗ ਕਾਹਦੇ ਤੇ ਆਉਣ ਵਾਲਾ ਇਹ ਤਾਂ ਮੈਨੂੰ ਨਹੀਂ ਪਤਾ।
ਤੇਰੇ ਪਿੱਛੇ ਪੰਛੀ ਹੋ ਜਾਣਾ। ਚੁੱਪ ਹਨਾ।
ਪ੍ਰੀਤ ਕਹਿੰਦੀ ਹੈ ਕੁਝ ਨਾ ਕੁਝ ਕਰਾਂਗੇ।
ਕਰਨਾ ਕੀ ਆ ਤੁਹਾਨੇ, ਖਾਣਾ ਪੀਣਾ ਬਣਾਉਣਾ ਕੁਛ, ਹੋਰ ਕੀ ਕਰਨਾ।
ਹਾਂਜੀ ਮੈਡਮ, ਬਤਾਈਏ। ਲਓ ਵੀ ਮਿੱਤਰੋ, ਸਵੇਰ ਤੇ ਲੱਗੇ ਘਰ ਦੀਆਂ ਸਫਾਈਆਂ ਸਫਾਈਆਂ ਕਰਨ ਤੇ ਤੁਹਾਨੂੰ ਪਤਾ ਮਿਸਤਰੀ ਗਿਆ ਵਾ ਅੱਜ ਛੁੱਟੀ ਤੇ।
ਇਹਦਾ ਮੂੰਹ ਨਾ ਬੰਦ ਹੋ ਗਿਆ, ਇਹਦਾ ਮੂੰਹ ਚੱਲਦਾ ਚੱਲਦਾ।
ਇਸ ਕਰਕੇ ਆਹ ਦੇਖ ਸਕਦੇ ਹੋ ਤੁਸੀਂ ਪਰਦੇ ਪੁਰਦੇ ਕਿੱਦਾਂ ਲਮਕੇ ਪਏ ਨੇ। ਇਹ ਸਾਰੇ ਧੋਤੇ ਨੇ ਅੱਜ ਰੀਤ ਨੇ।
ਸ਼ੁਕਰ ਹੈ।
ਤੇ ਚਲੋ ਵੀ, ਇਹ ਕੀ ਖਾਈ ਜਾਂਦੇ? ਹੂੰ।
ਹੂੰ।
ਪੰਜੀਰੀ।
ਪੰਜੀਰੀ।
ਤੇ ਬਾਹਰ ਗਰਮੀ 'ਚ ਬੈਠੀ, ਅੰਦਰ ਬਹਿ ਜਾ।
ਚਲੋ।
ਚਲੋ ਚੱਲ ਫਿਰ। ਲਓ ਮਿੱਤਰੋ, ਬਣੇ ਰਹੋ ਬਲੌਗ ਦੇ ਨਾਲ। ਤੇ ਅੱਜ ਕੀ ਕਰਨਾ ਮੈਨੂੰ ਦੱਸ, ਕੀ ਬਣਾ ਕੇ ਖਵਾਏਂਗੀ?
ਚੈਲੰਜ ਕਰੀਏ।
ਚੈਲੰਜ?
ਹੂੰ।
ਕਾਹਦਾ?
ਚੈਲੰਜ।
ਕੋਈ ਵੀ ਚੀਜ਼ ਬਣਾਉਂਦੇ ਆ ਤੇ ਉਹਦਾ ਆਪਾਂ ਚੈਲੰਜ ਕਰਾਂਗੇ, ਕੌਣ ਪਹਿਲਾਂ ਖਾਂਦਾ।
ਕਿਹੜੀ ਚੀਜ਼ ਬਣਾਏਂਗੀ?
ਕੌਣ ਪਹਿਲਾਂ ਖਾਂਦਾ ਹੈ?
ਘਰੇ ਮੈਗੀ ਪਈ ਆ।
ਉਹਨਾਂ ਨੇ ਵੀ ਕਹਿਣਾ ਮੈਗੀ ਖਵਾ ਖਵਾ ਰੱਜਦੇ ਨਹੀਂ ਇਹ, ਮੈਗੀ ਇੰਨੀ ਖਾਂਦੇ ਬਣਾ ਬਣਾ ਕੇ, ਮੈਨੂੰ ਸਮਝ ਨਹੀਂ ਆਉਂਦੀ।
ਤੇ ਖਾਂਦੇ ਆ, ਚੈਲੰਜ ਵਲੌਗ ਥੋੜੀ ਆਇਆ ਉਹਦਾ।
ਚੈਲੰਜ ਬਲੌਗ।
ਮੈਂ ਪਤਾ ਨਹੀਂ ਚੈਲੰਜ ਕਾਹਦਾ ਕਰਨਾ, ਕਦੇ ਮੈਗੀ ਖਾਣ ਦਾ ਚੈਲੰਜ। ਵਾਹ ਤੁਹਾਡੇ ਸੂਰਮਿਆਂ ਤੇ।
ਕੀ ਕਹਿੰਦੇ, ਬਣਾ ਦਈਏ ਫਿਰ?
ਬਣਾ ਦੋ।
ਚੱਲ ਫਿਰ ਕਰ ਤਿਆਰੀ।
ਚਲੋ ਚੱਲ।
ਲਓ ਮਿੱਤਰੋ, ਕੁੜੀ ਕਹਿੰਦੀ ਚੈਲੰਜ ਬਲੌਗ ਬਣਾਉਣਾ ਮੈਗੀ ਵਾਲਾ। ਤੇ ਮੈਗੀ ਯਾਰ 5-7 ਪੈਕਟ ਚਾਹੀਦੇ ਫਿਰ ਚੈਲੰਜ ਵਾਸਤੇ।
ਮੈਗੀ ਪਹਿਲਾਂ ਕੌਣ ਖਾਊਗਾ?
ਇੱਕ ਅੱਧੇ ਪੈਕਟ ਨਾਲ ਗੱਲ ਨਹੀਂ ਬਣਨੀ, ਫੇਰ ਸਵਾਦ ਹੁੰਦਾ ਚੈਲੰਜ ਦਾ। ਕਿੰਨੇ ਪੈਕਟ ਆ? 2। ਚੱਲ ਫੇਰ ਦੇਖੀ ਜਾਊਗੀ, ਆਇਆ।
ਕਿਤੇ ਆ? ਅਰੇ ਮੈਂ ਕਿਹਾ ਸੀ ਨਾ ਚੂਹੇ ਦੇ ਬੱਚੇ ਆ। ਲੈ ਵੀ ਮਿੱਤਰੋ, ਦੇਖੋ ਨਿੱਕੇ ਨਿੱਕੇ ਚੂਹੇ।
ਇਹਨਾਂ ਨੂੰ ਹਮ ਪਾ ਕੇ ਸੁੱਟਣੇ ਚੱਲੇ ਬਾਹਰ।
ਇਹਨੂੰ ਵੀ ਆਦਤ ਪਾਤੀ ਲੈ ਵੀ ਮਿੱਤਰੋ।
ਉਹ ਦਲੀਆ ਖਾਣ ਡੇ ਆ ਕਿ ਉਹ ਚੋਗਾ। ਭਾਈ ਸਾਡੇ ਕਮਰੇ ਦੀ ਸਫਾਈ ਹੋ ਗਈ ਏ। ਸ਼ੀਸ਼ਾ ਲਾ ਲਾ ਜੇ ਲਾਉਣਾ। ਸਾਡੇ ਕਮਰੇ ਦੀ ਬਈ ਹੋ ਗਈ ਹੈ ਸਫਾਈ, ਕਰਨ ਦੇ ਆ।
ਹੂੰ।
ਬੈੱਡ ਬੁੱਡ ਸਾਫ ਕੀਤਾ ਵਾ।
ਹੂੰ।
ਸਾਰੀ ਦੁਨੀਆ ਕੇ ਬੱਚੇ ਸ਼ੀਸ਼ੇ ਉੱਤੇ ਚਮਕ ਰਹੇ।
ਮੈਂ ਕਿਹਾ ਸੀਗਾ, ਮੈਨੂੰ ਪਤਾ ਸੀ ਚੂਹੇ ਹੈਗੇ ਆ, ਕਿਉਂਕਿ ਕੱਲ ਮੈਂ ਚੂਹੀ ਦੇ ਮੂੰਹ ਦੇ ਵਿੱਚ ਇੱਕ ਬੱਚਾ ਦੇਖਿਆ, ਹੁਣ ਪਤਾ ਨਹੀਂ ਉਹ ਕਿੱਥੇ ਲੈ ਕੇ ਗਈ ਆ।
ਲੱਗੂਗੀ ਆ ਜਾ ਕੇ ਤੇਰੇ ਲੱਗ ਗਿਆ ਝੋਨੇ ਨੂੰ ਸੁੱਟ ਆਉਣਾ।
ਲੈ।
ਮਾਂ ਸੀ ਆ ਕੇ ਵਿਚਾਰਿਆਂ ਦੇ। ਹਾਂਜੀ, ਆ ਪਾਉ, ਇਹ ਪਾਉ।
ਮੱਤ ਮਰਾਤੀ ਇਹ ਕੰਮ ਕਰਾ ਕਰਾ ਕੇ।
ਮੱਤ ਵੱਜ ਗਈ ਸਾਡੀ, ਨੀ ਵੱਜੀ।
ਤੁਸੀਂ ਤੇ ਵਿਹਲੀਆਂ ਜੇ ਆਏ। ਨਹੀਂ
ਇਹੀ ਕੰਮ ਵਾਲਾ, ਉਹ ਤਾਂ ਵਿਹਲੀ ਆ।
ਦਹੀਂ ਖਾਣ ਡਿਆ ਵਾ ਤੇ ਕਹਿੰਦਾ ਸਾਡੀ ਮੇਰੀ ਮੱਤ ਵਜਾਤੀ ਆ। ਕਿਆ ਬਾਤ ਹੈ। ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹਾਂ ਕਿ ਉਹ ਥੋੜੀ ਦੇਰ ਤੱਕ ਐਨ ਪ੍ਰੋਪਰ ਰਵੇ।
ਹੌਲੀ ਖਾ ਲਾ ਮਾਮਾ, ਕਿਵੇਂ ਲੱਗਿਆ ਦੇਖ।
ਮਿੰਟ ਮਿੰਟ ਕਮਿੰਗ ਰਸੋਈ, ਮਿੰਟ ਮਿੰਟ ਜਾਈਂ, ਪੰਜ ਆਂਡੇ ਲਈ, ਆਮਲੇਟ ਬਣਾਈ ਔਰ ਜਲਦੀ ਲੈ ਆਈ।
ਹੱਦ ਹੈ।
ਆਂਡੇ ਲੈ ਆਂਦੇ ਸੀ?
ਯੈਸ।
ਓਕੇ, ਚਲ ਫੜੋ ਫਿਰ, ਗੱਲਾਂ ਬਾਤਾਂ ਮਾਰੋ।
ਪਹਿਲਾਂ ਆ ਖਾ ਰਿਹਾ, ਫਿਰ ਆਮਲੇਟ, ਫਿਰ ਮੈਗੀ।
ਤੁਸੀਂ ਮਾਰ ਲਿਆ ਕਰੋ ਗੱਲਾਂ ਬਾਤਾਂ।
ਲਗੇ ਰਹੋ, ਲਗੇ ਰਹੋ, ਐਸੇ ਕੰਮ ਕੰਮ ਨਹੀਂ ਛੱਡਣਾ, ਠੀਕ ਆ ਬਈ। ਸਾਡਾ ਕਮਰਾ ਫੇਰ ਤੋਂ ਤਿਆਰ ਲਿਆ, ਪਰ ਕੰਧਾਂ ਖਰਾਬ ਜ਼ਰੂਰ ਹੋ ਗਈਆਂ ਵਾ। ਦੇਖਦੇ ਆ ਕਦੋਂ ਦੁਬਾਰੇ ਕਲਰ ਲਾਵਾਂਗੇ
ਇਹਨੂੰ ਵੀ ਪਤਾ ਕੰਮ ਕਰਦਾ ਸੋਹਣਾ ਲੱਗੇਗਾ।
ਕਮਰੇ,
ਕੰਮ ਮਸਾਂ ਕਰਿਆ ਨਾ, ਜੇ ਰੋਜ਼ ਕਰਿਆ ਫਿਰ ਕੀ ਸੋਹਣਾ ਲੱਗੇ।
ਹਨਾ? ਕਲਰ ਕਰਾਉਣਾ ਪੈਣਾ ਨਾ ਹੁਣ, ਕੰਧਾਂ ਜ਼ਿਆਦੀਆਂ ਖਰਾਬ ਕਰਤੀਆਂ।
ਹੂੰ ਹੂੰ
ਮੈਂ ਵੀ ਮਤਲਬ ਪਾਣੀ ਪੂਣੀ ਲਾਉਣ ਡਏ ਆ ਤੇ ਆਪਾਂ ਕੰਮ ਕੁਮ ਕਰ ਲਿਆ। ਇੱਧਰਲਾ ਕਮਰਾ ਵੀ ਹੁਣ ਧੋਈ ਜਾਣਾ।
ਹੂੰ
ਚੈੱਕ ਕਰੋ
ਹੂੰ।
ਲੈ ਵੀ ਮਤਲਬ ਮੈਂ ਪੈਰ ਧੋਣ ਲੱਗੀ, ਮੈਂ ਆਪਣੇ ਕੱਪੜੇ ਤੇ ਬਹਿਣ ਲੱਗੀ ਤੇ ਟੂਟੀ ਮੇਰੇ ਆ ਗਈ ਹੱਥ 'ਚ।
ਕਲਰ ਕਰਾਵਾਂਗੇ।
ਕੁੜੀ ਵਾਲਾ ਨੁਕਸਾਨ ਕਰਨ ਤੇ ਰਹਿੰਦੀ ਹੈ, ਟੂਟੀ ਤੋੜ ਕੇ ਰੱਖ ਦੇ।
ਟੂਟੀ ਆ ਗਈ ਹੱਥ 'ਚ ਤੇ ਮੇਰਾ ਕੱਪੜੇ ਹੋ ਗਏ ਗਿੱਲੇ, ਭਾਊ ਜੀ ਦੇ ਵੀ ਹੋ ਗਏ ਆ। ਇਹ ਸਾਥੀ ਸੀ ਮੇਰਾ।
ਟੂਟੀ ਤੋੜਤੀ ਸਾਰੀ ਬਈ ਇਹਨੇ ਅੱਜ, ਕੱਪੜੇ ਗਿੱਲੇ ਕਰਤੇ ਸਾਰੇ।
ਕੋਈ ਨਾ, ਇਤਨਾ ਹੋਤਾ ਹੈ। ਚਲੋ ਆ ਜਾਓ।
ਸਫਾਈਆਂ ਘਰ ਦੀਆਂ ਕੀ ਕੱਢਣ ਦੇ। ਹਾਏ, ਗੱਡੀ ਵੀ ਧੋਈਏ ਲੈ ਅੱਜ। ਪਾਣੀ ਵਾਲੇ ਵੀ ਲੀਕ ਆਣੇ। ਚਲ ਮਾੜੀ ਹੁਣ ਨਾ ਛੇੜੀ, ਠੀਕ ਆ?
ਮੈਂ ਚੜਦੀ, ਆ ਜਾਓ, ਫੜੋ।
ਅੱਧੇ ਬੰਦ।
ਮੈਂ ਗਿੱਲੀ ਆ। ਹਾਂਜੀ,
ਲੀਆਂ
ਲਓ ਵੀ ਮਿੱਤਰੋ, ਕੀ ਕਰਨ ਲੱਗੇ ਆ?
ਮੈਗੀ ਦੀ ਤਿਆਰੀ।
ਮੈਗੀ ਦੀ ਤਿਆਰੀ। ਤੇ ਕੁੜੀ ਪਿਆਜ਼ ਚੀਰ ਰਹੀ ਆ ਤੇ ਆਪਣੀ ਮੈਗੀ,
ਤਿਆਰੀ ਤਾਂ ਐਂ ਕਹਿੰਦੇ ਜਿਵੇਂ ਚੈਲੰਜ ਚੈਲੰਜ ਕਰਨਾ, ਚੈਲੰਜ।
ਦੋ ਪੈਕਟ ਹੀ ਆ ਮੈਗੀ ਦੇ। ਹਾਂਜੀ, ਇੱਕ ਇਹਦਾ ਤੇ ਇੱਕ ਮੇਰਾ।
ਇੱਕ ਜੀ ਦਾ, ਇੱਕ ਮੇਰਾ।
ਬਸ ਇਹ ਮਜ਼ਾ ਜਿਹਾ ਨਹੀਂ ਆਉਣਾ, ਮਿੰਟੋ ਮਿੰਟ ਖਤਮ ਹੋ ਜਾਣੀ ਯਾਰ।
ਨਹੀਂ ਹੁੰਦੀ ਟੈਨਸ਼ਨ।
ਚਲ ਬਣਾਉਣ 'ਚ ਸਵਾਦ ਆਊਗਾ। ਲਓ ਵੀ ਆਪਾਂ ਪਿਆਜ਼ ਛਿੱਲ ਲਈਏ, ਫਿਰ ਕੱਟਦੇ ਆਂ। ਤੇ ਮੈਂ ਉਹਨਾਂ ਦੀ ਮੈਂ ਚਲੋ ਡੱਬਾ ਆਇਆ ਜੀ ਘਰੇ, ਸਵਾਦ ਦੇਖ ਲਈਏ, ਸਵਾਦ ਹੀ ਦੇਖ ਲਈਏ।
ਆਇਆ ਨਹੀਂ,
ਕਿੰਨਾ ਖਾਂਦੇ ਨੇ ਯਾਰ ਇਹ।
ਆਇਆ ਨਹੀਂਗਾ। ਕਿਸੇ ਨੇ ਇੰਨਾ ਕੁ ਲਿਆਉਣਾ।
ਡੱਬਾ ਚਾਰ ਗੁਲਾਬ ਜਾਮਣ ਆਈਆਂ ਸੀ ਡੱਬੇ 'ਚ।
ਜਰਾ ਸਾਡਾ ਦਿਲ ਕਰਨ ਡਿਆ ਕੱਲ ਲਿਆਉਣੀ ਤੇ ਮੈਂ ਲੈਣ ਤੇ ਚੱਕ ਕੇ ਵੀਰ ਨੇ ਮੰਗਾਏ।
ਕੋਈ ਖਾਣੇ ਮੈਂ ਤੇ ਰੀਤ ਨਹੀਂ ਆ, ਹੋਰ ਕੋਈ ਨਹੀਂ ਖਾਂਦਾ ਹੈਨਾ, ਇਸ ਕਰਕੇ
ਸੋਹਣੀ ਕੁੜੀ।
ਕਰਦ ਮਰਾਣ ਵਾਲੀ
ਕਰਦਾ ਨਵੀਂ ਹੈ ਨਾ, ਤਿੱਖੀ ਹਲੇ।
ਖਾਣੇ।
ਤਿੱਖੀ ਹੈ ਨਵੀਂ ਕਰਦ ਤਿੱਖੀ ਹੁੰਦੀ ਆ। ਲੱਛਣ ਕਰ ਰਹੇ ਨੇ ਯਾਰ।
3 ਵੱਜ ਗਏ ਆ।
ਲੈ ਦੱਸ।
4।
4 ਵੱਜ ਗਏ ਆ।
5 ਵਜੇ ਨਾਲੇ ਤਾਈ ਤੱਕ ਸ਼ੀਸ਼ੇ ਦੀ ਵਲੌਗ ਬਣਾ ਕੇ ਤੁਸੀਂ ਜਿਮ ਜਾਓ।
ਹਾਂ।
ਮੈਂ ਟਾਈਮ ਨਾਲ ਚੱਲ ਜਿਓ।
ਓਕੇ। ਲਓ ਵੀ ਮਿੱਤਰੋ, ਪਿਆਜ਼ ਪੂਜ ਕੱਟ ਲਈਏ।
ਹੂੰ।
ਇਹਦਾ ਵੀ ਟੇਸਟ ਦੇਖ ਲਈਏ ਮਾੜਾ ਜਿਹਾ ਕਿਵੇਂ ਦਾ ਹੈ।
ਬਲੈਕ ਦਾ। ਬਲੈਕ।
ਬਲੈਕ।
ਸਵਾਦ ਹੈ ਵੀ। ਤੇ ਮੈਗੀ ਬਣਾਉਣੀ ਐਨ ਚਟਪਟੀ ਜੀ, ਕਰਾਰੀ ਜੀ,
ਕਰਾਰੀ।
ਹੂੰ।
ਪਰ ਮਿਰਚ ਨਹੀਂ ਪਾਉਣੀ, ਮਿਰਚ ਤੋਂ ਬਿਨਾਂ ਕਰਾਰੀ ਬਣਾਉਣੀ।
ਹੂੰ।
ਮੈਂ ਇਹ ਸੋਚਦਾ ਤੂੰ ਕਿੱਦਾਂ ਬਣੂਗੀ। ਹੈਂ?
ਮਿਰਚ ਤੋਂ ਬਿਨਾਂ ਕਰਾਰੀ ਬਣ ਜੂਗੀ?
ਥੋੜੀ ਜਿਹੀ ਆਪਣੀ ਜ਼ਬਾਨ ਕੱਟ ਕੇ ਪਾ ਦਿੰਦੇ ਆ।
ਹਾਂ, ਤੂੰ ਪਾ ਆਪਣੀ ਜਗ੍ਹਾ।
ਹਾਂ। ਥੋੜੀ ਜ਼ਬਾਨ ਕੱਟ ਕੇ ਪਾ ਦਿੰਦੇ ਆ।
ਲਓ ਵੀ ਆਪਣੇ ਪਿਆਜ਼ ਕੱਟੇ ਗਏ ਨੇ। ਹਾਂਜੀ, ਲਓ ਵੀ ਮਿੱਤਰੋ, ਕਿਤੇ ਰਹਿ ਗਈ ਨਹੀਂ, ਸੌਰੀ, ਮੈਗੀ ਬਣ ਲੱਗੀ ਆ।
ਆਪਣੇ ਪਿਆਜ਼ ਕੱਟੇ ਗਏ ਨੇ ਬਾਈ, ਤੁਹਾਡੇ ਨੇ ਭਾਈ, ਸਾਡੇ ਨਹੀਂ ਹੈਗੇ।
ਤੇ ਪਿਆਜ਼ ਆਪਣੇ ਕੱਲ੍ਹ ਦੇ ਵੀ ਕੱਟੇ ਪਏ ਥੋੜ੍ਹੇ ਜਿਹੇ, ਮੈਂ ਥੋੜ੍ਹੇ ਜਿਹੇ ਅੱਜ ਦੇ ਆ।
ਹੂੰ। ਅੱਛਾ।
ਤੇ ਮੈਗੀ ਬਣਾਵਾਂਗੇ ਘੈਂਟ ਜੀ, ਸਵਾਦ ਜੀ, ਤੁਹਾਨੂੰ ਪਤਾ ਹੀ ਆ।
ਹੂੰ। ਹੂੰ। ਹੂੰ।
ਲਓ ਵੀ ਤੜਕਾ ਲੱਗੂਗਾ ਹੁਣ ਘੈਂਟ ਜਿਹਾ, ਘੱਟ ਕਰ ਲਾਂ ਗੈਸ।
ਹੂੰ। ਤੜਕਾ ਘੈਂਟ ਜਿਹਾ, ਘੈਂਟ ਤੜਕਾ ਕਿਵੇਂ ਲੱਗਦਾ ਹੁੰਦਾ?
ਹਾਂਜੀ, ਹੋ ਗਿਆ ਤਿਆਰ।
ਹੂੰ।
ਲਓ ਵੀ ਮਿੱਤਰੋ, ਤੜਕਾ ਰੈਡੀ ਹੋ ਰਿਹਾ ਆਪਣਾ।
ਹੂੰ।
ਤੇ ਗਰਮੀ ਦਾ ਮੰਦੀ ਹਾਲ ਹੋ ਰਹੀ ਆ, ਤੇ ਗਰਮੀ 'ਚ ਕੰਮ ਕਰਨਾ ਬੜਾ ਔਖਾ ਰਸੋਈ 'ਚੋਂ ਵੀ। ਤੇ ਕੁੜੀ ਧੰਨ ਧੰਨ ਭਾਗ ਸਾਡੇ ਜਿਹੜੇ ਕੰਮ ਕਰਨਾ ਹੈ ਅੱਜ ਕੱਲ੍ਹ।
ਇਹ ਕਿਸੇ ਲਈ ਕਰ ਰਹੇ। ਹੂੰ।
ਲਓ ਵੀ ਮਿੱਤਰੋ,
ਧੰਨ ਹੈ ਕੁੜੀ, ਸਾਰੀਆਂ ਕਰਦੀਆਂ ਨੇ।
ਇਧਰ ਮੈਂ ਮੈਗੀ ਮੂਗੀ ਖੋਲਦਾ ਉਹਨਾਂ ਚਿਰ।
ਇਹ ਤਾਂ ਕੁਛ ਵੀ ਨਹੀਂ ਹੈਗਾ। ਇਹ ਕਿਹੜਾ ਕੰਮਾਂ 'ਚ ਦਮ ਆ?
ਤੇ ਤੜਕਾ ਜਿੰਨਾ ਚਿਰ ਭੁੱਜ ਰਿਹਾ, ਆਪਾਂ ਮੈਗੀ ਖੋਲ ਕੇ ਪਲੇਟ 'ਚ ਪਾ ਦਿੰਦੇ ਆ। ਪਲੇਟ ਇੱਥੇ ਪਈ।
ਹੂੰ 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 ਹੂੰ
ਚੱਲ ਬਸ ਕਰ, ਜ਼ਿਆਦਾ ਨਹੀਂ ਭੁੰਨਣਾ ਆਪਾਂ,
ਹੂੰ
क्योंकि ज़्यादा भुनेंगे तो फिर।
ਜੀ ਨੂੰ ਵਾਈਟ ਵਾਈਟ ਪਿਆਜ਼ ਗਾਇਸ ਬੜੇ ਪਸੰਦ ਆ ਕੇ।
ਯੈਸ, ਸਹੀ ਬਾਤ ਹੈ।
ਹੂੰ।
ਤੁਹਾਨੂੰ ਪਤਾ ਹੀ ਹੈ ਫਿਰ, ਜਦ ਨੂੰ ਟੇਸਟ ਅਲੱਗ ਹੀ ਚਾਹੀਦਾ ਹੁੰਦਾ ਮੈਨੂੰ।
ਠੀਕ ਹੈ ਜੀ, ਫੜੋ ਫਿਰ ਮੈਂ ਪਾਵਾਂ ਪਾਣੀ ਪਾਣੀ ਮਸਾਲੇ।
ਅਲੱਗ ਹੀ ਚਾਹੀਦਾ ਦਾ ਟੇਸਟ ਤਾਂ, ਬਿਨਾਂ ਮਿਰਚ ਤੋਂ ਕਰਾਰੀ ਚਾਹੀਦੀ ਹੁੰਦੀ ਹੈ।
ਪਾ ਦਿਓ ਜੀ। ਲਓ ਵੀ, ਮੈਗੀ ਆਪਣੀ ਰੈਡੀ ਹੈ। ਇੱਧਰ ਵੀ
ਹੂੰ।
ਮੂਰਤੀ ਆ ਮੈਂ।
ਰੈਡੀ ਕਿੱਥੋਂ ਹੋ ਗਈ ਹੈ? ਹਲੇ ਖੋਲੀ ਹੈ।
ਮੈਗੀ ਵੀ ਰੈਡੀ ਹੋ ਰਿਹਾ।
ਹੂੰ।
ਜਾਊਗੇ ਮਸਾਲੇ, ਛੇਤੀ ਛੇਤੀ ਘੱਟ ਕਰਦੇ ਇਹਨਾਂ ਨੂੰ
ਖੂਫੀਆ, ਖੂਫੀਆ ਮਸਾਲੇ,
ਮਸਾਲੇ। ਫਿਰ ਮੰਦੀ ਹਾਲ ਹੋ ਰਹੀ ਆ, ਹੈਨਾ ਰੀਤੇ?
ਖੂਫੀਆ ਮਸਾਲੇ ਪਾ ਛੱਡੇ ਨੇ।
ਬਹੁਤ
ਹੂੰ ਹੂੰ।
ਖੜਿਆ ਨਹੀਂ ਜਾਂਦਾ ਯਾਰ ਅੰਦਰ ਤਾਂ, ਪਸੀਨੇ ਪਸੀਨੇ ਹੋ ਜਾਂਦਾ ਬੰਦਾ।
ਬਹੁਤ ਔਖਾ ਬਾਈ ਕੰਮ ਕਰਨਾ ਨਾ।
ਰਾਤ ਨੂੰ ਮੈਨੂੰ ਕੁਛ
ਓਏ ਹਾਏ,
ਧੰਨ ਹੋ ਤੁਸੀਂ। ਚਲੋ ਮੈਨੂੰ ਪਤਾ।
ਧੰਨ ਹੋ ਤੁਸੀਂ ਇੰਨਾ ਕੰਮ ਕਰਦੇ ਹੋ ਜਿਹੜਾ। ਅਸੀਂ ਤਾਂ ਵਿਹਲੇ ਆ, ਹੁਣ ਤਾਂ ਕੰਮ ਹੀ ਕੋਈ ਨਹੀਂ ਨਾ, ਸਾਨੂੰ ਗਰਮੀ ਆਉਂਦੀ ਹੈ।
ਥੋੜਾ ਕਰਦਾ ਪਾਣੀ ਐਡ। ਫਿਰ ਮੈਗੀ ਆਪਣੀ ਤਿਆਰ ਆ, ਇਹਨੂੰ ਕੱਟ ਲਈਏ ਥੋੜੀ ਥੋੜੀ। ਆ ਪਸੀਨਾ ਦੇਖ ਸਕਦੇ ਹੋ ਯਾਰ ਮੇਰੀ ਬਾਂਹ ਤੇ ਵੀ ਕਿੰਨਾ ਆ ਗਿਆ।
ਚਾਰ ਵਾਰੀ ਕਹਤਾ ਮੈਗੀ ਆਪਣੀ ਤਿਆਰ ਹੈ, ਮੈਗੀ ਆਪਣੀ ਤਿਆਰ ਹੈ।
ਖਲੋਣ ਚਿਹਰੇ ਤੇ ਕਿੰਨਾ ਆਇਆ ਹੋਊਗਾ, ਤੁਸੀਂ ਆਪਣੇ ਕੋਲੋਂ ਹਿਸਾਬ ਲਾ ਲਓ।
ਓਹੋ।
ਚਲੋ ਬਣਾਓ ਤੇ ਮੈਗੀ ਮਸਾਲਾ ਐਡ ਕਰ ਦਿਓ ਵਿੱਚ।
ਹੂੰ
ਗਰਮੀ ਨਾਲ ਮੱਤ ਵੱਜ ਗਈ ਨਾ। ਲੈ ਮੇਰੀ ਜਾਨ, ਕਹਿੰਦੇ ਮੈਗੀ ਆਪਣੀ ਪਾਲੀ ਖਾ ਰਹੀ ਆ ਪੂਰੀ ਗਹਿਮੋ ਗਹਿਮ ਤੇ
ਹੂੰ
ਰੈਡੀ ਹੋਈ ਚੱਲੀ ਆ ਬਸ। ਕਹਿੰਦੇ 5 ਮਿੰਟ ਦੀ ਗੱਲ ਹੁੰਦੀ ਆ, 5 ਮਿੰਟ 'ਚ ਮੈਗੀ ਤਿਆਰ ਹੋ ਜਾਂਦੀ ਆ ਆਪਣੀ।
ਹੂੰ
ਕਹਿੰਦੇ ਵੈਸੇ 5 ਮਿੰਟ, ਆਪਣੀ 3 ਮਿੰਟ 'ਚ ਰੈਡੀ ਕਰ ਦੇਣੀ ਆ ਆਪਾਂ, ਬਸ ਵੇਖਿਓ ਯਾਰ।
ਹੂੰ ਹੂੰ। ਤੁਸੀਂ 19 ਮਿੰਟ ਲਾ ਛੱਡੇ ਨੇ ਇੱਕ ਮੈਗੀ ਨੂੰ।
ਤੇ ਮੈਗੀ ਹੋ ਚੁੱਕੀ ਆ ਰੈਡੀ। ਤੇ ਮੈਨੂੰ ਲੱਗਦਾ ਚੈਲੰਜ ਬਲੌਗ ਕੀ ਬਣਾਉਣਾ ਯਾਰ, ਥੋੜੀ ਜਿਹੀ ਮੈਗੀ ਆ, ਮੈਂ ਤਾਂ ਮਹਾ ਇੱਕ ਜਾਣੇ ਜੋਗੀ ਆ।
ਹੂੰ। ਇਹ ਤਾਂ ਮੈਂ ਇਕੱਲਾ ਹੀ ਖਾ ਜੂ ਹਨਾ।
ਚਲ ਇਹ ਬਹਾਨੇ ਨਾਲ ਮੈਗੀ ਤਾਂ ਬਣਾਤੀ ਉਹਨੇ, ਚੈਲੰਜ ਬਲੌਗ ਬਣਾ ਬਣਾਉਣਾ।
ਜਦ ਦਾ ਬਲੌਗ ਸ਼ੁਰੂ ਹੋਇਆ, ਜਦ ਦਾ ਹੀ ਖਾਣ ਲੱਗੇ ਪਏ ਹੋ ਤੁਸੀਂ।
ਮਤਲਬ ਸਭ ਤੋਂ ਛੇਤੀ ਬਣਨ ਵਾਲੀ ਡਿਸ਼ ਇਹੀ ਆ ਕਿ 5 ਮਿੰਟ 'ਚ ਤਿਆਰ ਹੋ ਜਾਂਦੀ ਹੈ।
ਹੂੰ।
ਚਲੋ ਵਧੀਆ ਯਾਰ,
ਤੇ 2 ਮਿੰਟ 'ਚ ਤੁਸੀਂ ਖਾ ਜਾਓਗੇ ਹਨਾ।
ਐਵੇਂ ਭੱਜਦੇ ਫਿਰੋ, ਕਦੀ ਉਹ ਬਣਾ ਲਓ, ਇਹ ਬਣਾ ਲਓ।
ਕਾਹਦਾ ਚੈਲੰਜ ਬਲੌਗ ਰਹਿ ਗਿਆ ਯਾਰ ਇਹ ਉਹੀ ਮੇਰੇ ਯਾਰ।
ਚਲੋ ਰੈਡੀ ਵੀ ਹੋ ਗਈ ਹੈ, ਪਰ ਥੋੜ੍ਹਾ ਜਿਹਾ ਪਾਣੀ ਸੁਕਾ ਲਈਏ।
ਬਾਲਟੀ ਪਾ ਦੋ ਪਾਣੀ ਦੀ।
चलो मित्रों, 5 मिनट वाली मैगी तो हमारी हो गई तैयार।
ਹੂੰ
बाकी बने रहो ब्लॉग के नाल, देखते हैं अभी सारा दिन बहुत पड़ा है, क्या करते हैं।
ਹੂੰ ਹੂੰ ਹੂੰ।
ਲਓ ਵੀ ਮਿੱਤਰੋ, ਕਹਿੰਦੇ ਕੁੜੀ ਨੇ ਮੈਗੀ ਇੱਕੋ ਜਿਹੀ ਪਾ ਲਈ ਆ ਤੇ ਮੈਨੂੰ ਐ ਲੱਗਦਾ ਇਹਦੇ ਮਹਾ ਇੱਕ ਜਾਣੇ ਜੋਗੀ, ਇਹਨੇ ਬਲੌਗ ਕੀ ਭਰਨਾ ਇਹਦਾ।
ਨਹੀਂ ਨਹੀਂ ਬਣੂਗਾ,
ਮੈਨੂੰ ਲੱਗਦਾ ਨਹੀਂ ਆ, ਥੋੜੀ ਜਿਹੀ ਆ ਯਾਰ। ਐਂ ਦੱਸ ਮੈਨੂੰ ਪਹਿਲਾਂ, ਟੈਨਸ਼ਨ ਲੈਣੀ ਪੈਂਦੀ ਹੈ ਯਾਰ,
ਤੁਸੀਂ ਟੈਨਸ਼ਨ ਨਾ ਲਓ। ਚਲੋ ਤੁਸੀਂ ਵੱਡਾ ਚਮਚਾ ਲਾ ਲਓ, ਮੈਂ ਛੋਟਾ ਦੇ
ਹੂੰ।
ਪਰ ਖਾਣੀ ਚਮਚੇ ਨਾ। ਚੱਲ ਲੈ ਕੇ ਆਓ।
ਫਰੋਗ ਨਾਲ ਛੇਤੀ ਖਾਧੀ ਜਾਂਦੀ ਆ।
ਹਾਂ ਲਓ ਵੀ ਮਿੱਤਰੋ, ਕਹਿੰਦੇ ਗਰਮਾ ਗਰਮ ਮੈਗੀ।
ਬਾਹਰ ਆ ਜਾਓ, ਗਰਮੀ ਆ। ਚਲੋ ਤੁਸੀਂ ਪੱਖਾ ਲੈ ਕੇ ਆਓ।
ਓਕੇ ਚੱਲੀਏ, ਮੈਂ ਚੱਪਲ, ਓਕੇ ਚੱਪਲ ਪਾ ਲਈ ਆਪਾਂ। ਲੋ ਵੀ ਅੰਦਰ ਨੂੰ ਚੈੱਕ ਕਰੋ, ਸਫਾਈ ਹੁੰਦੀ ਹੈ ਪੂਰੀ ਅੰਦਰ ਦੀ, ਪਰ ਉਹ ਥੋੜਾ ਜਿਹਾ ਨਾ ਮਿਸਤਰੀ ਹਾਲੇ ਵੀ ਉਹ ਖਲਾਰਾ ਜਿਹਾ ਤੁਹਾਨੂੰ ਪਤਾ ਹੀ ਆ, ਉਹ ਸਾਫ਼ ਕਰਾਵਾਂਗੇ ਕਰਾਂ, ਰੰਗ ਰੁੰਗ ਹੋਊਗਾ ਫੇਰ ਸਹੀ ਹੋਣਾ, ਉਹ ਹੌਲੀ ਹੌਲੀ ਕਰਾ ਦੇਣਾ ਆਪਾਂ, ਟੈਨਸ਼ਨ ਨਾ ਲਓ।
ਇਹਦੇ ਨਾਲ ਖਾਣਗੇ ਕਿਵੇਂ ਯਾਰ ਇਹ? ਹੂੰ। ਕਰ ਲਈ। ਹੂੰ। ਹੂੰ। ਇਹ ਵੀ ਮਿਸਤਰੀ ਚੱਕ ਕੇ ਜਾਵੇ। ਅੱਛਾ।
ਬਾਕੀ ਘੈਂਟ ਹੈ ਗੱਲਬਾਤ ਅੰਦਰ ਦੀ, ਕੋਈ ਨਹੀਂ।
ਹਾਂ, ਠੀਕ ਹੈ। ਘੈਂਟ ਆ, ਪੂਰੀ ਘੈਂਟ ਗੱਲਬਾਤ ਆ।
ਲਓ ਵੀ ਮਿੱਤਰੋ,
ਟਾਈਮਿੰਗ
ਟਾਈਮਿੰਗ ਟੂਮਿੰਗ ਨਹੀਂ ਆਪਾਂ ਲਾਉਣੀ।
ਨਹੀਂ ਮੈਂ ਬਣਾਉਣੀ, ਤੁਸੀਂ ਖਾਓ।
ਹੂੰ।
ਨਹੀਂ ਨਹੀਂ, ਪਹਿਲਾਂ ਮੈਂ ਚੈਲੰਜ ਬਣਾਉਣ ਲੱਗਾ ਸੀ, ਰੀਤ ਨਾਲ ਮੈਂ ਕਰਨ ਲੱਗਾ ਸੀ।
ਹੂੰ।
ਚਲੋ ਪਰ ਮੇਰਾ ਕੈਂਸਲ ਹੋ ਗਿਆ, ਮੇਰਾ ਨਾ ਮੈਗੀ ਦੇਖ ਕੇ ਨਾ ਜੀ ਜਿਹਾ ਨਹੀਂ ਕੀਤਾ, ਤੇ ਹੁਣ ਮੰਮੀ ਦਾ ਤੇ ਦੋਨਾਂ ਦਾ ਚੈਲੰਜ ਲੱਗੂਗਾ,
ਜੇ ਹੋਈ ਮਿਰਚ
ਹੂੰ।
ਦੇਖਦੇ ਪਹਿਲਾਂ ਕੌਣ ਖਾਂਦਾ। ਚਲੋ ਹੋ ਜਾਓ ਸਟਾਰਟ, ਦੇਖਦੇ ਹਾਂ।
ਮੇਰੇ ਕੋਲ ਨਹੀਂ ਖਾਧੀ ਜਾਣੀ।
ਹੂੰ।
ਕੋਈ ਨਹੀਂ, ਮੰਮੀ ਦਾ ਸਾਥ ਮੈਂ ਦੇ ਦੂੰਗਾ ਅੱਧੀ।
ਇਹ ਬਣਾਈ ਤਾਂ ਵੈਸੇ ਇਹਨਾਂ ਨੇ ਆਪਣੇ ਲਈ ਸੀ ਤੇ ਮੰਮੀ ਆ ਗਈ, ਜਵਾਬ ਦਿੱਤਾ ਨਹੀਂ ਗਿਆ। ਚੈਲੰਜ ਮੰਮੀ ਲਈ ਉਹ ਬਣਾਤਾ ਇਹਨਾਂ ਨੇ। ਹੂੰ।
ਗਾਇਸ ਮੰਮੀ ਦਾ ਚਮਚਾ ਵੱਡਾ ਵਾ,
ਹੂੰ।
ਤੇ ਚਮਚੇ ਵੱਡਾ ਦੇ ਖਾਲੀ।
ਮੂੰਹ ਤਾਂ ਤੇਰਾ ਵੱਡਾ ਏ।
ਚਲੋ ਚਲੋ ਛੇਤੀ ਮੰਮੀ, ਇੰਨਾ ਟਾਈਮ, ਐਨੇ ਟਾਈਮ ਤੇ ਮੁੰਡਾ ਵਿਆਹ ਕੇ ਆ ਜਾਂਦਾ।
ਹੂੰ। ਹਰੇਕ ਚੀਜ਼ 'ਚ ਇੰਨੇ ਟਾਈਮ 'ਚ ਮੁੰਡਾ ਵਿਆਹ ਕੇ ਆ ਜਾਂਦਾ।
ਲਓ ਵੀ ਮਿੱਤਰੋ,
ਵਾਹ, ਤੇਰੇ ਮੁੰਡਾ ਵਿਆਹਣਾ ਨਾ ਸੌਖਾ ਪਿਆ।
ਨਹੀਂ
ਵਾਹ ਯਾਰ।
ਖਾਧੀ ਜਾਣੀ ਮੰਮੀ ਤੋਂ। ਮੇਰੇ ਵੀ ਤਾਂ ਬਾਅਦ ਚ
ਹੂੰ।
ਕਮਾਨ ਕਮਾਨ, ਛੇਤੀ ਜਲਦੀ।
ਹੂੰ। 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 ਦੇਖ।
ਸ਼ਾਬਾਸ਼ ਮੰਮੀ, ਜਿੱਤਣੀ ਚਾਹੀਦੀ ਆ।
ਹੂੰ।
ਤੱਤੀ
ਗਰਮ ਆ, ਉਹ ਵੀ ਫੂਕਾਂ ਮਾਰ ਮਾਰ ਖਾਣ ਦੀ।
ਤੱਤੀ ਹੂੰ।
ਉਹ ਗਿੱਜੀ ਆ।
ਹਾਂ, ਉਹ ਗਿੱਜੀ ਹੋਈ ਆ ਖਾਣ ਨੂੰ।
ਆਹੋ ਮਿਰਚ ਵੀ ਬੜੀ ਖਾਂਦੀ ਉਹ। ਹੋਰ ਫਿਰ ਤੁਹਾਨੂੰ ਮੈਂ ਸਵਾਲ ਕਰਦਾ ਚੱਲ।
ਉਹ ਗਿੱਜੀ ਹੈ ਖਾਣ ਨੂੰ।
ਹੋਰ ਰੀਤ ਜੀ, ਤੁਹਾਨੂੰ ਮੈਗੀ ਖਾ ਕੇ ਕਿੱਦਾਂ ਦਾ ਲੱਗ ਰਿਹਾ?
ਮੰਮੀ ਨੇ ਪੁੱਛਿਆ ਮੈਨੂੰ ਹਰਾਉਣਾ ਵਾ,
ਹੂੰ।
ਨਹੀਂ ਹੋਵੇ
ਓਏ ਹੋਏ,
ਹਰਾਣਾ ਕਹਿੰਦੀ ਮੈਨੂੰ,
ਜਿੱਦਾਂ ਨਾਮ ਮਿਲਣਾ ਨਾ ਕੋਈ, ਕਿਵੇਂ ਮੂੰਹ ਭਰਿਆ।
ਜਿੱਦਾਂ ਖਾਣ ਦੀ ਤੂੰ ਹਰਾ ਨਹੀਂ ਸਕਦੀ।
ਜਿੱਤੂੰਗੀ।
ਜਿੱਤ ਕੇ ਕੀ ਮਿਲਣਾ ਹੀ? ਕੁਛ ਮਿਲਣਾ ਤੁਹਾਨੂੰ?
ਪਲੇਟ ਦੇਖ ਲਓ, ਉਸ ਹਿਸਾਬ ਨਾਲ ਵੇਖ ਲਿਓ ਆਪੇ।
ਹਾਂ, ਚੈੱਕ
ਚੈੱਕ ਮੰਮੀ ਦਿਖਾ ਨਹੀਂ ਰਹੀ।
ਨਹੀਂ ਨਹੀਂ, ਵਾਧੂ ਪਈ ਹੈ।
ਚੈੱਕ ਚੈੱਕ ਦੇ ਇਹਨੂੰ।
ਇਹ ਮੈਡਮ ਲੱਗੀ ਹੋਈ ਹੈ ਪੂਰੇ ਜੋਰਾਂ ਸ਼ੋਰਾਂ ਨਾਲ।
ਅੱਜ ਘਰ ਦਾ ਜਲੂਸ ਜਿਹਾ ਨਿਕਲਿਆ ਨਾ ਪੂਰਾ। ਆ ਕਿੱਦਾਂ ਕੱਪੜੇ ਟੰਗੇ ਆ ਧੋਤੇ, ਐ ਲੱਗਦਾ ਪਤਾ ਨਹੀਂ ਕੀ
ਖਾਣ ਨੂੰ ਕਿੰਨਾ ਮੂੰਹ ਚੱਲਦਾ ਨਾ ਛੇਤੀ ਛੇਤੀ। ਕੱਪੜੇ
ਛੇਤੀ ਸੁੱਕ ਜਾਂਦੇ ਏਦਾਂ ਹਵਾ ਨਾਲ।
ਹੂੰ
ਹੈਨਾ।
ਹੂੰ
ਕਿੱਥੇ? ਕਮਾਨ ਕਮਾਨ।
ਹੂੰ ਕਰਦੀ ਜਾ।
ਮਿਰਚ ਪਾਈ ਆ? ਮਿਰਚ ਤਾਂ ਪਾਈ ਨਹੀਂ ਆ।
ਤੱਤੀ ਹੈ।
ਹਾਰ ਗਈ ਮੰਮੀ,
ਨਹੀਂ ਯਾਰ,
ਹਰਾ ਦੂਗੀ ਏ, ਹਰਾ
ਹਾਰ ਗਈ, ਹਾਰ ਗਈ,
ਨਹੀਂ ਯਾਰ,
ਦੇਣਾ ਨੇ ਵੀਰੇ, ਹਰਾ ਦੇਣਾ।
ਹਾਰ ਗਿਆ ਨਾ।
ਨਹੀਂ ਯਾਰ ਦੀ mummy ਦੇ ਮੈਂ ਨਾਲ ਆ।
Check check check
Check check check.
check check.
Mummy ਤੇ ਘਰ ਨਹੀਂ ਡੀ, ਮੰਮੀ ਜਿੱਤ ਗਈ।
ਚੱਲ ਚੱਲ ਖਾ ਖਾ ਛੇਤੀ ਯਾਰ, ਇੰਨੇ ਟਾਈਮ ਨੂੰ ਤੇ ਮੈਂ ਚੰਡੀਗੜ੍ਹ ਹੋ ਕੇ ਆ ਜਾਣਾ।
ਲੱਗਦਾ ਤਾਂ ਹੈਗਾ ਸੀ ਵੈਸੇ ਜਿੱਤੂਗੀ, ਜਿਵੇਂ ਹਿਸਾਬ ਨਾਲ ਇਹ ਖਾਂਦੀ ਆ।
ਚੱਲ ਜਾਗਾ।
ਮੰਮੀ
ਉਹ ਥਾਂ ਹੀ ਚੋਂਦੀ ਜਾਂਦੀ ਆ।
ਕੋਈ ਨਹੀਂ ਕੋਈ ਨਹੀਂ। ਲਓ ਵੀ ਮਿੱਤਰੋ, ਕਹਿੰਦੇ ਮੰਮੀ ਨਹੀਂ ਬਲੌਗ ਚ ਆਉਂਦੀ ਅੱਜ, ਫਿਰ ਮੰਮੀ ਦੇ ਮੈਗੀ ਵਾਲਾ ਚੈਲੰਜ ਲੈਂਦਾ ਵਾ ਤੇ ਮੰਮੀ ਜੋਰਾਂ ਸ਼ੋਰਾਂ ਨਾਲ ਲੱਗੀ ਹੋਈ ਆ।
ਚੰਚਲ ਬਸ।
ਅੱਜ ਰੀਤ ਤੂੰ ਕਿਉਂ ਢਿੱਲੀ ਆ, ਮੈਨੂੰ ਇਹ ਨਹੀਂ ਸਮਝ ਆਉਂਦੀ
ਕਈ ਵਾਰ ਮੈਂ ਤੇਜ਼ ਹੁੰਨੀ, ਕਈ ਵਾਰ ਮੈਂ ਢਿੱਲੀ ਹੁੰਨੀ ਆ। ਹੁਣ ਏਦਾਂ ਹੀ ਚੱਲਣਾ ਵਾ। ਇਹਨੇ ਮੈਨੂੰ ਗੰਢੇ ਜ਼ਿਆਦਾ ਪਾਏ ਆ, ਮੈਗੀ ਘੱਟ ਪਾਈ ਆ।
ਇਹ ਕਿਉਂ।
ਮੈਗੀ ਥੋੜੀ ਨਹੀਂ, ਸਵੇਰ ਦਾ ਤਾਂ ਮੂੰਹ ਚੱਲ ਰਿਹਾ ਉਹਦਾ।
ਮੈਗੀ ਥੋੜੀ ਨਾ, ਮੈਂ ਇਹਨੂੰ ਆਖਿਆ ਪਿਆਜ਼ ਦੋ ਚੀਰ ਲਾ
ਉਹ ਜ਼ਿਆਦਾ ਮੈਨੂੰ ਆਏ ਆ।
ਬਾਵੇ ਕਿੱਥੇ ਨਾ ਦੇਖੀ। ਹਾਏ ਹਾਏ,
ਬਸ।
ਮੈਂ ਹਾਰ ਗਈ।
ਨਹੀਂ ਨਹੀਂ ਹਾਰ ਨਹੀਂ ਮੈਂ ਖਾਲੀ ਕਰਨੀ ਆ, ਭਾਵੇਂ ਕਿੱਦਾਂ ਮਰਜ਼ੀ ਕਰਨੀ ਆ।
ਖਾ।
ਕਿੰਨੀ ਔਖੀ ਹੋ ਰਹੀ ਆ ਓਏ।
ਮੰਮੀ ਮੈਂ ਹਾਰ ਗਈ।
ਖਾ ਲਾ ਖਾ ਲਾ ਮੰਮੀ, ਹਾਂ ਖਾ ਲਾ ਖਾ ਲਾ, ਮੈਂ ਨਹੀਂ ਖਾਣੀ।
ਛੇਮ ਛੇਮ ਹੋ ਗਈ ਇਹਦੀ।
ਹੂੰ
ਚਲੋ ਯਾਰ ਚੈਲੰਜ ਅੱਜ ਚੈਲੰਜ।
ਕਹਿਣ ਵਾਲਾ ਹਾਰ ਤਾਂ ਮੈਂ ਗਈ ਆ।
ਹੂੰ
ਨਹੀਂ ਨਹੀਂ ਚੈਲੰਜ ਦਾ ਇਹਦਾ ਮਤਲਬ ਹੁੰਦਾ ਕਿ
ਮੰਮੀ ਨੇ ਖਾ ਲੈਂਦੀ ਤੇ ਮੰਮੀ ਜਿੱਤ ਜਾਂਦੀ।
ਹੂੰ
ਚਲੋ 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 ਲਪੇਟੋ ਛੇਤੀ।
ਮੈਂ ਬਸ
ਬਸ।
ਚਲ ਮੰਮੀ ਪੂਰੀ ਖਾਊਗੀ ਤੇ ਹਾਰਨ ਵਾਲੇ ਨੂੰ ਸਜ਼ਾ ਮੰਮੀ
ਹੁਣ ਮੰਮੀ ਨੂੰ ਇਹਦਾ ਕੋਈ ਵੀ ਨਹੀਂ। ਦੋ ਕੁ ਮਿਰਚਾਂ ਹਰੀਆਂ
ਹੂੰ
ਖਾਏਂਗੀ?
ਰਹਿਣ ਦੇ ਭਾਊ, ਪੱਖਾ ਚਲਾ ਦੋ ਮੈਨੂੰ, ਮੈਂ ਤਾਂ ਤਾਂ ਨਹੀਂ ਖਾਧੀ ਗਈ ਜਿਹੜੀ ਗੱਲ
ਚੱਲ ਰਹਿਣ ਦੇ।
ਤੌਣੀਆਂ ਆ ਰਹੀਆਂ ਨੇ।
ਆ।
ਠੀਕ ਆ ਜੀ।
ਜੇ ਪੱਖਾ ਚੱਲਦਾ ਹੁੰਦਾ ਤਾਂ ਹੁਣ ਤੁਸੀਂ ਦੱਸ
ਲਓ ਵੀ ਮਿੱਤਰੋ,
ਹਾਂ, ਮਾਂ ਪੁੱਤ ਨੂੰ ਪਤਾ।
ਦੇਣਾ ਸੀ ਮਾਂ ਪੁੱਤ ਨੂੰ ਪਤਾ।
ਲੈ।
ਹਾਂਜੀ ਕਹਿੰਦੇ ਕੀ ਹੋਣ ਲੱਗਾ, ਕਹਿੰਦੇ ਨਾਲ ਨਾਲ ਗੱਬੂ ਗੁੱਸੇ ਖਾਦੇ ਜਾ ਰਹੇ ਨੇ।
ਹੂੰ ਅੱਛਾ, ਬੋਬਾ ਦਾ ਕੰਮ ਹੈ। ਅੱਛਾ,
ਲਓ ਮਿੱਤਰੋ, ਨਾਲ ਨਾਲ ਮੋਟਰ ਵੀ ਚਲਾ ਰਹੇ ਆ, ਨਾਲ ਨਾਲ ਚੀਜ਼ ਵੀ ਖਾ ਰਹੇ ਆ।
ਕਿਹਨੇ ਕਿਹਾ ਸੀ?
ਤੇ ਲੈ ਵੀ ਮਿੱਤਰਾ, ਕਹਿੰਦੇ ਰੋਟੀ ਪਾਣੀ ਦਾ ਸਮਾਂ ਹੋ ਚੁੱਕਿਆ ਤੇ ਲੱਗੇ ਰੋਟੀ ਦੇ ਤੇ ਕੀ ਪੈ ਗਿਆ।
ਖਾਣ ਤੋਂ ਬਲੌਗ ਸ਼ੁਰੂ ਹੋਇਆ, ਖਾਣ ਦੀ ਖਤਮ ਹੋ ਗਿਆ।
ਮੈਂ ਤਾਂ ਕਹਿੰਦੀ ਹੁੰਦੀ ਛੇਤੀ ਛੇਤੀ ਖਾ ਕਰੋ, ਭੁੰਡੀਆਂ ਜਿਹੀਆਂ ਉੜਦੀਆਂ
ਕੀ ਪੈ ਗਿਆ?
ਹਾਂ ਨਹੀਂ
ਬੈਠ ਕਰਕੇ।
ਹਾਂ,
ਦੋ ਆ ਬਸ, ਕੋਈ ਨਹੀਂ।
ਕਰਤੀਆਂ ਜੀ। ਲਓ ਵੀ ਮਿੱਤਰੋ, ਰੋਟੀ ਪਾਣੀ ਛਕਣ ਲੱਗੇ ਆ ਯਾਰ ਹੁਣੀ ਜਿੰਮ ਜੁਮ ਚੋਂ ਆ ਗਏ ਸੀ ਟਾਈਮ ਨਾਲ ਤੇ ਖਾਈਏ ਰੋਟੀ ਪਾਣੀ। ਤੇ ਮੈਡਮ ਲੱਗੇ ਹੋਏ ਨੇ ਰੋਟੀ ਰੂਟੀ ਖਾਣ ਤੇ ਯਾਰ ਹੁਣੀ ਵੀ ਖਾਣ ਲੱਗਿਆ ਰੋਟੀ। ਜਿਹਨੇ ਖਾਣੀ ਆ ਵੀ ਆ ਸਕਦਾ।
ਖਾਣ ਲੱਗਿਆ ਰੋਟੀ।
ਤੇ ਰੋਟੀ ਖਾਣ ਲੱਗੇ ਨਾਲ ਫਿਲਮ ਲੱਗੀ ਹੈ ਗਿੱਪੀ ਗਰੇਵਾਲ ਦੀ ਫਿਲਮ।
ਅਸੀਂ ਤਾਂ ਖਾਣੀ ਹੈ ਭਾਈ, ਤੁਸੀਂ ਉਹ ਖਾ ਲਓ।
ਹਾਂ ਵੀ ਕੀ ਮਾਹੌਲ ਚਾਲ ਅੱਜ?
ਤੜਕੇ ਵਾਲੇ ਚੌਲ।
ਹੈ?
ਤੜਕੇ ਵਾਲੇ ਚੌਲ, ਸਬਜ਼ੀ, ਦਹੀਂ ਤੇ ਰੋਟੀ।
ਤੜਕੇ ਵਾਲੇ ਚੌਲ ਦੇ ਨਾਲ ਆਲੂਆਂ ਦੀ ਸਬਜ਼ੀ। ਆ ਓਕੇ ਜੀ, ਚਲੋ ਖਾਈਏ।
ਛੱਜੀ ਛੱਜੀ ਬਸ ਨਿਬੜ ਗਿਆ। ਮਿਲਦੇ ਆ ਕਿਸੇ ਅਗਲੀ ਹੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।